ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ Hand work ਸੂਟਾਂ ਦੀ, ਜਿਨ੍ਹਾਂ ਦੀ range 2000 ਤੋਂ ਸਟਾਰਟ ਹੋ ਜਾਂਦੀ ਆ, 4500 ਤੱਕ ਆਪਾਂ range ਰੱਖਾਂਗੇ, ਕਿਉਂਕਿ ਸਾਨੂੰ ਬਹੁਤ ਮੈਸੇਜ ਆਉਂਦੇ ਹੁੰਦੇ ਆ ਵੀ 2000, 2500, 3500, 4500 ਵਾਲੇ ਜਿਹੜੇ ਸੂਟ ਆ, ਉਹਨਾਂ ਦੀਆਂ ਫੋਟੋਜ਼ ਭੇਜ ਦਿਓ। ਸੋ ਆਪਾਂ ਕੁਝ ਕੁ ਸੂਟਾਂ ਦੀਆਂ ਅੱਜ ਵੀਡੀਓ ਬਣਾਵਾਂਗੇ। ਬਾਕੀ ਜੇ ਤੁਸੀਂ ਜ਼ਿਆਦਾ ਸੂਟ ਲੈਣੇ ਆ ਤਾਂ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਆਪਣਾ ਸਟੋਰ ਬਣਿਆ ਐਰੋ ਹਬ ਮਾਰਕੀਟ ਬਣੀ ਆ ਰਾਏਕੋਟ ਰੋਡ ਤੇ, ਉਹਦੇ ਸਟੋਰ ਬਣਿਆ Fanostyle। ਵੇਖੋ, ਬਹੁਤ ਸਾਰੀ ਕਲੈਕਸ਼ਨ ਆਪਣੇ ਸਟੋਰ ਤੇ ਅਵੇਲੇਬਲ ਹੈਗੀ ਆ। ਸੋ ਬਹੁਤ ਸਾਰੇ 2000 ਤੋਂ ਲੈ ਕੇ ਅਪਰ ਲਿਮਿਟ ਕੋਈ ਨਹੀਂ, ਤੁਸੀਂ ਜਿੰਨੀ ਮਰਜ਼ੀ range ਵਾਲਾ ਸੂਟ ਰੈਡੀ ਵੀ ਕਰਵਾ ਸਕਦੇ ਹੋ, ਸਟੋਰ ਤੋਂ ਵੀ ਲੈ ਸਕਦੇ ਹੋ। ਸੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਪਹਿਲਾ ਸੂਟ, ਜਿਹੜਾ ਕਰੇਪ ਤੇ ਬਣਿਆ ਹੋਇਆ, 2000 ਦੀ range ਦਾ ਸੂਟ ਆ ਇਹ। ਆ ਵੇਖੋ, ਇਹ ਤੇ Hand work ਕੀਤਾ ਹੋਇਆ ਤੇ ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਪੂਰਾ ਆਲ ਓਵਰ ਸੂਟ ਹੋਊਗਾ ਇਹ। ਤੇ ਇਹਦੇ ਨਾਲ ਚਨੌਨ ਦਾ ਦੁਪੱਟਾ ਆ ਵੇਖੋ। ਸੋ ਇਹਦੇ 'ਚ ਇੱਕ ਤਾਂ ਬੋਟਲ ਗ੍ਰੀਨ ਕਲਰ ਆਪਣੇ ਕੋਲ ਅਵੇਲੇਬਲ ਆ ਤੇ ਇੱਕ ਹੈਗਾ ਲਵੈਂਡਰ ਸ਼ੇਡ ਆ ਵੇਖੋ, ਤੇ ਇੱਕ ਰੈੱਡ, ਰਸਟ ਤੇ ਰਾਇਲ ਬਲੂ। ਸੋ ਇਹ ਪੰਜ ਸ਼ੇਡ ਅਵੇਲੇਬਲ ਆ, ਇਹਨਾਂ ਦੀ range ਹੈਗੀ ਆ 2000। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ 2500 ਵਾਲੇ ਸੂਟ। ਲਓ ਜੀ, ਨੈਕਸਟ ਵੇਖੋ, ਇਹ ਹੈਗਾ ਬਹੁਤ ਹੀ ਪਿਆਰਾ ਜਿਹਾ ਵਾਈਨ ਸ਼ੇਡ ਤੇ ਇਹਦੇ ਤੇ ਵੀ Hand work ਕੀਤਾ ਹੋਇਆ, ਕਰੇਪ ਦਾ ਸੂਟ ਆ ਇਹ। ਇਹਦੀ ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਪੂਰਾ ਫਰੰਟ ਬਣਿਆ ਹੋਇਆ, ਨੈਕ ਨਹੀਂ ਬਣਿਆ। ਤੁਸੀਂ ਆਪਣੇ ਅਕੋਰਡਿੰਗ ਇਹਦੀ ਲੈਂਥ ਰੱਖ ਸਕਦੇ ਹੋ। ਤੇ ਇਹਦੇ ਨਾਲ ਵੀ ਜਿਹੜਾ ਦੁਪੱਟਾ ਵੇਖੋ, ਵਰਕ ਵਾਲਾ ਚਨੌਨ ਦਾ। ਸੋ ਇਹ ਵੀ ਬਹੁਤ ਸੋਹਣਾ ਸੂਟ ਬਣੂਗਾ ਸਟਿਚ ਹੋਣ ਤੋਂ ਬਾਅਦ। ਤੇ ਇਹਦੇ ਚ ਆਪਣੇ ਕੋਲੇ ਇੱਕ ਆ ਵੇਖੋ wine colour, bottle green colour, maroon colour, dark grey colour ਤੇ ਮਜੰਟਾ ਕਲਰ। ਸੋ ਇਹ ਵਾਲੇ ਸ਼ੇਡ ਅਵੇਲੇਬਲ ਆ। ਤੁਹਾਨੂੰ ਜਿਹੜਾ ਵੀ ਸ਼ੇਡ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਦਿਓ। ਇਹਨਾਂ ਦੀ range ਹੈਗੀ ਆ 2500। ਆ ਵੇਖੋ, ਇਹ 2900 ਦਾ ਸੂਟ ਆ। ਆਪਾਂ ਨਾ ਬਹੁਤ ਟਾਈਮ ਪਹਿਲਾਂ ਇਹ ਸੂਟ ਦੀ ਵੀਡੀਓ ਪਾਈ ਸੀਗੀ, ਉਦੋਂ ਨਾ ਸਾਡੇ ਸਾਰੇ ਸੇਲ ਹੋ ਗਏ ਸੀ, ਆਪਾਂ ਦੁਬਾਰੇ ਰੈਡੀ ਕੀਤੇ ਨੇ। ਸੋ ਹੁਣ ਵੀ ਆਹ ਸੂਟ ਦੇ ਸਾਨੂੰ ਸਕਰੀਨਸ਼ਾਟ ਆਉਂਦੇ ਆ। ਰਸਟ ਕਲਰ ਦੇ ਸੂਟ ਦੀ ਵੀਡੀਓ ਪਾਈ ਸੀ। ਇਹ ਸ਼ਿਮਰ ਸਿਲਕ ਦੇ ਉੱਤੇ ਬਣਿਆ ਹੋਇਆ ਆ। ਵੇਖੋ, ਆ ਇਹਦਾ ਘੇਰਾ ਬਣਿਆ ਹੋਇਆ। ਸੋ ਜਿਨ੍ਹਾਂ ਨੂੰ ਚਾਹੀਦਾ ਸੀਗਾ, ਸੋ ਸੂਟ ਆ ਗਿਆ ਆਪਣਾ, ਰੈਡੀ ਹੋ ਗਿਆ, ਆਰਡਰ ਪਲੇਸ ਕਰ ਲਓ। ਸੋ ਲੈਂਥ ਜਿਨ੍ਹਾਂ ਦੀ 40 ਤੋਂ 44 ਤੱਕ ਆਉਂਦੀ ਹੈ ਨਾ, ਉਹਨਾਂ ਦੇ ਵਧੀਆ ਲੈਂਥ ਸੈੱਟ ਆ ਜੂਗੀ। ਇਹ ਹੋ ਗਈ ਸ਼ਰਟ ਤੇ ਨਾਲ ਇਹਦੇ ਸਿਲਕ ਦੀ ਬਾਟਮ ਆ, ਸ਼ਿਮਰ ਸਿਲਕ ਦੀ ਸ਼ਰਟ ਆ ਤੇ ਨਾ ਬਹੁਤ ਸੋਹਣੀ ਲੁੱਕ ਆਉਂਦੀ ਆ। ਵੇਖੋ, ਵਿਆਹ ਤੇ ਪਾਇਆ ਹੋਇਆ ਸੂਟ ਬਹੁਤ ਸੋਹਣਾ ਲੱਗੂਗਾ, ਨਾਲੇ range ਵੀ ਬਹੁਤ ਘੱਟ ਆ ਇਹਦੀ। ਤੇ ਨਾਲ ਇਹਦੇ ਚਨੌਨ ਦਾ ਦੁਪੱਟਾ ਆ ਵੇਖੋ, ਵਰਕ ਵਾਲਾ। ਸੋ ਉਹ ਆਹ ਵਾਲਾ ਕਲਰ ਸੀਗਾ ਜਿਹਦੀ ਅਸੀਂ ਵੀਡੀਓ ਪਾਈ ਸੀਗੀ, ਜਿਹਦਾ ਸਾਨੂੰ ਸਕਰੀਨਸ਼ਾਟ ਆਉਂਦਾ ਹੁੰਦਾ। ਰਸਟ ਕਲਰ ਇਹਦੇ 'ਚ ਰੈਡੀ ਹੋਇਆ, ਔਰੇਂਜ ਹੋਇਆ ਤੇ ਫਰੋਜ਼ੀ ਹੋਇਆ। ਸੋ ਇਸ ਟਾਈਮ ਸਿਰਫ 4 ਪੀਸ ਹੀ ਅਵੇਲੇਬਲ ਆ ਸਾਡੇ ਕੋਲੇ। ਸੋ ਜੇ ਆਪਾਂ ਦੁਬਾਰਾ ਰੈਡੀ ਕਰਾਵਾਂਗੇ, ਇਹਨੂੰ ਰੈਡੀ ਹੋਣ ਤੇ ਕਾਫੀ ਟਾਈਮ ਲੱਗਣਾ, ਕਿਉਂਕਿ ਆਪਣਾ ਹੋਰ ਵੀ ਬਹੁਤ ਸਾਰਾ ਸਟਾਕ ਦੇਖੋ ਰੈਡੀ ਹੋ ਰਿਹਾ ਤੇ ਰੈਡੀ ਵੀ ਹੋ ਗਿਆ। ਤੇ ਪਹਿਲਾਂ ਉਹ ਰੈਡੀ ਹੋਊਗਾ, ਫਿਰ ਬਾਅਦ ਵਿੱਚ ਇਹ ਰੈਡੀ ਹੋਣਗੇ। ਸੋ ਆਪਣਾ ਆਰਡਰ ਪਲੇਸ ਕਰ। ਨੈਕਸਟ ਸੂਟ ਆ ਗਿਆ ਸ਼ਿਮਰ ਦੇ ਉੱਤੇ। ਆ ਵੇਖੋ, ਸ਼ਿਮਰ ਦੀ ਸ਼ਰਟ ਆ ਤੇ ਇਹਦੇ ਤੇ Hand work ਕੀਤਾ ਹੋਇਆ। ਸੋ ਇਹਦੀ ਵੀ ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਇਹਦੇ ਜਿਵੇਂ ਪੀਚ ਵਰਕ ਕੀਤਾ ਤੇ ਨਾਲ ਸਿਲਕ ਦੀ ਪੀਚ ਬਾਟਮ ਆ, ਆ ਵੇਖੋ, ਤੇ ਨਾਲ ਇਹਦੇ ਚਨੌਨ ਦਾ ਹੀ ਦੁਪੱਟਾ।
ਚਨੋਨ ਦਾ ਦੁਪੱਟਾ, ਚਾਰੇ ਪਾਸੇ ਵਰਕ ਕੀਤਾ ਹੋਇਆ। ਸੋ ਇਹਦੇ 'ਚ ਇੱਕ ਇਹ ਸ਼ੇਡ ਅਵੇਲੇਬਲ ਆ, ਬਾਕੀ ਸ਼ਰਟਾਂ ਸੇਮ ਰਹਿਣਗੀਆਂ, ਕੱਲਾ ਵਰਕ ਦੇ ਕਲਰ ਤੇ ਬਾਟਮ ਤੇ ਚੁੰਨੀ ਦਾ ਫਰਕ ਪੈ ਜਾਊਗਾ। ਆਹ ਵੇਖੋ, ਇੱਕ ਆਹ ਸ਼ੇਡ ਅਵੇਲੇਬਲ ਆ ਇਹਦੇ 'ਚ, ਇੱਕ ਪਰਪਲ ਆ ਦੁਪੱਟਾ ਤੇ ਇੱਕ ਹੈਗਾ ਫਰੋਜ਼ੀ। ਆਹ ਵੇਖੋ, ਨਾਲ ਫਰੋਜ਼ੀ ਦੁਪੱਟਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ 4500 ਦੀ range ਦੇ ਵਿੱਚ ਜਿਹੜੇ ਸੂਟ ਨੇ। ਆਹ ਵੇਖੋ, ਇਹਦਾ ਘੇਰਾ ਬਣਿਆ ਹੋਇਆ, ਘੇਰੇ ਦੇ ਇਦਾਂ ਫਲਾਵਰ ਬਣੇ ਹੋਏ ਆ ਤੇ ਆਹ ਵੇਖੋ, ਇਹਦਾ ਨੈਕ ਬਣਿਆ ਹੋਇਆ, ਨੈਕ ਤੇ ਵੀ Hand work ਕੀਤਾ ਹੋਇਆ। ਸੋ ਲੈਂਥ ਤੁਹਾਡੀ ਸੈੱਟ ਆ ਜੂਗੀ, ਜਿਹੜੀ ਆ ਲੈਸ ਆ ਇਹ ਉੱਤਰ ਕੇ ਉੱਪਰ ਨੀਚੇ ਹੋ ਜੂਗੀ, ਤੁਸੀਂ ਆਪਣੇ ਅਕੋਰਡਿੰਗ ਇਹਦੀ ਲੈਂਥ ਰੱਖ ਸਕਦੇ ਹੋ। ਇਹ ਸ਼ਰਟ ਹੋ ਗਈ, ਮਜੰਟਾ ਸੂਟ ਆ ਇਹ ਤੇ ਨਾਲ ਇਹਦੇ ਚਨੋਨ ਦਾ ਦੁਪੱਟਾ। ਆਹ ਵੇਖੋ, ਸੋ ਇਹ ਵੀ ਬਹੁਤ ਸੋਹਣੀ ਚੀਜ਼ ਬਣੂਗੀ। ਸੋ ਇਹ ਹੋ ਗਿਆ 4500 ਦੀ range ਦੇ ਵਿੱਚ ਜਿਹੜਾ ਸੂਟ ਜੀ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਵੇਖੋ, 4500 ਦੀ range ਦੇ ਵਿੱਚ ਇੱਕ ਬਹੁਤ ਹੀ ਸੋਹਣਾ ਜਿਹਾ ਸੂਟ, ਕਰੇਪ ਦਾ ਸੂਟ ਬਣਿਆ ਹੋਇਆ, ਤਿੱਲਾ ਤੇ ਜ਼ਰੀ ਵਰਕ ਕੀਤਾ ਹੋਇਆ ਘੇਰੇ ਦੇ ਉੱਤੇ। ਤੇ ਇੱਧਰ ਆ ਗਈਆਂ ਬਾਹਾਂ, ਆ ਵੇਖੋ, ਆ ਮੂਰੀ ਆਊਗੀ, ਆ ਸ਼ੋਲਡਰ ਤੇ ਡਿਜ਼ਾਈਨ ਆਊਗਾ ਤੇ ਇਹਦੇ ਪੌਂਚਿਆਂ ਤੇ ਵੀ ਵਰਕ ਕੀਤਾ ਹੋਇਆ। ਆ ਵੇਖੋ, ਆਹ ਵਾਲਾ ਵਰਕ ਆਊਗਾ ਪੌਂਚਿਆਂ ਦੇ ਉੱਤੇ। ਸੋ ਜਿਹੜਾ ਇਹਦਾ ਦੁਪੱਟਾ ਉਹ ਬਹੁਤ ਹੀ ਪਿਆਰਾ ਬਣਿਆ ਹੋਇਆ। ਆ ਵੇਖੋ, ਜਾਲ ਵਾਲਾ ਦੁਪੱਟਾ ਚਨੋਨ ਦਾ। ਸੋ ਹੁਣ ਆਪਾਂ ਤੁਹਾਨੂੰ ਨਾ ਇਹਦੀ ਲੁੱਕ ਦਿਖਾਉਂਦੇ ਆ, ਸੂਟ ਦੀ ਲੁੱਕ ਵੇਖੋ। ਲੁੱਕ ਸਟਿਚ ਹੋਣ ਤੋਂ ਬਾਅਦ ਬਹੁਤ ਸੋਹਣੀ ਬਣੂਗੀ। ਇਹਦੇ 'ਚ ਆਪਣੇ ਕੋਲੇ ਸੇਮ ਮਜੰਟਾ ਸ਼ੇਡ ਵੀ ਅਵੇਲੇਬਲ ਆ। ਆਹ ਵੇਖੋ, ਇੱਕ ਹੈਗਾ ਬੋਟਲ ਗ੍ਰੀਨ, ਇੱਕ ਹੈਗਾ ਰਾਇਲ ਬਲੂ, ਬੇਬੀ ਪਿੰਕ, ਫਰੋਜ਼ੀ ਤੇ ਬਲੱਡ ਰੈੱਡ। ਵੇਖੋ, ਸੋ ਇਹ ਵਾਲੇ ਸ਼ੇਡ ਅਵੇਲੇਬਲ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਜੇ ਤੁਸੀਂ ਸਟੋਰ ਤੇ ਨਹੀਂ ਵਿਜ਼ਿਟ ਕਰ ਸਕਦੇ ਤਾਂ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਦਿਓ। ਤੇ ਬਾਕੀ ਜੇ ਤੁਸੀਂ ਸਟੋਰ ਤੇ ਆਓਗੇ ਤਾਂ ਉਸ ਤੋਂ ਹੀ ਵਧੀਆ ਗੱਲ ਆ, ਕਿਉਂਕਿ ਸਟੋਰ ਤੇ ਇੰਨੇ ਕੁ ਜ਼ਿਆਦਾ ਸੂਟ ਆ ਜਿਹੜੇ ਅਸੀਂ ਵੀਡੀਓ ਦੇ ਵਿੱਚ ਵੀ ਨਹੀਂ ਦਿਖਾ ਸਕਦੇ। ਸੂਟਾਂ ਦੀ range 2000 ਤੋਂ ਸ਼ੁਰੂ ਹੋ ਜਾਂਦੀ ਆ, ਅਪਰ ਲਿਮਿਟ ਕੋਈ ਵੀ ਨਹੀਂ ਗੀ। ਤੁਸੀਂ ਜਿੰਨੇ ਦਾ ਮਰਜ਼ੀ ਸੂਟ ਇੱਥੋਂ ਸਟੋਰ ਤੋਂ ਲੈ ਸਕਦੇ ਹੋ ਜਾਂ ਆਪਣੀ ਚੋਇਸ ਦੇ ਅਨੁਸਾਰ ਸਾਡੇ ਤੋਂ ਬਣਵਾ ਵੀ ਸਕਦੇ ਹੋ। ਸੋ ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਆਪਣਾ ਇੰਸਟਾਗ੍ਰਾਮ ਪੇਜ ਜ਼ਰੂਰ ਫੋਲੋ ਕਰ ਲਓ। ਤੇ ਬਾਕੀ ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ, ਅਨਸਟਿਚ ਵੀ, ਤੇ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਹਾਂ। ਜੇ ਤੁਹਾਡਾ ਬਿੱਲ 40,000 ਤੋਂ ਵੱਧ ਬਣਦਾ ਤਾਂ ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਬਲਕਡ ਸੂਟ ਦੇਖਣ ਲਈ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਸਵੇਰ 9:30 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ।